ਬਾਬਿਓ, ਪੰਜਾਬ ਦੇ ਲੀਡਰਾਂ ਨੂੰ, ਸਾਰੀਆਂ ਪਾਰਟੀਆਂ ਦਿਆਂ ਨੂੰ ਹੁਣ ਇਹ ਗੱਲ ਚੰਗੀ ਤਰ੍ਹਾਂ ਆਪਣੇ ਖਾਨੇ 'ਚ ਪਾ ਲੈਣੀ ਚਾਹੀਦੀ ਹੈ, ਜੋ ਇਹ ਰਾਜਨੀਤੀ ਕਰਦੇ ਆਏ ਆ ਲੰਮੇ ਟਾਈਮ ਤੋਂ, ਪਾੜੋ ਤੇ ਰਾਜ ਕਰੋ। ਕਿਧਰੇ ਖਾਲਿਸਤਾਨ ਦੀ ਗੱਲ ਕਰਕੇ ਹਿੰਦੂ ਭਾਈਚਾਰੇ ਨੂੰ, ਮੁਸਲਮਾਨਾਂ ਨੂੰ ਆ ਵਿੱਚ ਮੈਂ ਲੜਾ ਕੇ, ਪਾੜ ਕੇ ਤੇ ਵੋਟਾਂ ਲੈ ਕੇ ਗੱਦੀਆਂ ਤੇ ਬਹਿ ਜਾਂਦੇ ਸੀ। ਜਾਂ ਇੱਥੇ ਜਿਹੜੇ ਡੇਰੇ ਫੈਕਟਰ ਚੱਲਦੇ ਸੀ, ਪਖੰਡੀਆਂ ਦੇ ਡੇਰੇ, ਬਹੁਤ ਡੇਰੇ ਸਤਿਕਾਰਯੋਗ ਹੈ, ਪਰ ਜਿਹੜੇ ਪਖੰਡੀਆਂ ਦੇ ਡੇਰੇ ਸੀ ਉਹਨਾਂ ਦੇ ਖੁਰੜੇ ਘੁੱਟ ਕੇ ਸਰਕਾਰਾਂ ਬਣਾ ਜਾਂਦੇ ਸੀ। ਹੁਣ ਉਹ ਦਿਨ ਲੱਦ ਗਏ ਐ, ਕਿਉਂਕਿ ਹੁਣ ਆਮ ਲੋਕ ਜਾਗ ਚੁੱਕੇ ਐ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਇੱਕ ਥਾਂ ਇਕੱਠੇ ਹੋ ਗਏ ਐ। ਉਹਨਾਂ ਨੂੰ ਪਤਾ ਵੀ ਨਿਸ਼ਾਨ ਸਾਹਿਬ ਦੇ ਥੱਲੇ ਬਹਿ ਕੇ ਕੁੱਲ ਨੂੰ ਪ੍ਰਸ਼ਾਦਾ ਮਿਲਦਾ ਹੈ, ਤੇ ਜੇ ਨਿਸ਼ਾਨ ਸਾਹਿਬ ਦੇ ਥੱਲੇ ਬਹਿ ਕੇ ਕੋਈ ਬੰਦਾ ਪੰਜਾਬ ਦੇ ਫੈਸਲੇ ਕਰੂਗਾ ਤਾਂ ਉਹ ਸਾਰਿਆਂ ਦੇ ਸਰਬੱਤ ਦੇ ਭਲੇ ਦੇ ਲਈ ਹੋਊਗਾ। ਤੇ ਇਸ ਕਰਕੇ ਹੁਣ ਉਹ ਦਿਨ ਲੱਦ ਚੁੱਕੇ ਐ ਜਦੋਂ ਲੀਡਰ ਇੱਕ ਦੂਜੇ ਨੂੰ ਲੜਾ ਕੇ ਆਪਣਾ ਰਾਜ ਕਾਇਮ ਕਰ ਜਾਂਦੇ ਸੀ। ਹੁਣ ਜਿਹਨੇ ਪੰਜਾਬ ਤੇ ਰਾਜ ਕਰਨਾ ਹੈ, ਉਹਨੂੰ ਸਿੱਖੀ ਦੀ ਗੱਲ ਕਰਨੀ ਪੈਣੀ ਹੈ, ਉਹਨੂੰ ਸਰਬ ਧਰਮਾਂ ਦੇ ਲੋਕਾਂ ਦੀ ਗੱਲ ਕਰਨੀ ਪੈਣੀ ਹੈ। ਇਹ ਲੜਾਈਆਂ ਝਗੜਿਆਂ ਵਾਲਾ ਹੁਣ ਮਸਲਾ ਪਿੱਛੇ ਰਹਿ ਚੁੱਕਿਆ ਹੈ, ਕਿਉਂਕਿ ਹੁਣ ਨੌਜਵਾਨਾਂ ਦੇ ਕੇਸ ਰੱਖੇ ਆ ਚਾਹੇ ਨਹੀਂ ਰੱਖੇ, ਪਰ ਉਹਨਾਂ ਨੂੰ ਸਮਝ ਆ ਗਈ ਹੈ ਕਿ ਕਿਹੜੇ ਸੰਤ ਨੇ ਸਾਡੇ ਲਈ, ਕਿਹੜੇ ਮਹਾਂਪੁਰਸ਼ ਨੇ ਸਾਡੇ ਲਈ, ਪੰਜਾਬ ਲਈ, ਸਾਡੀ ਕੌਮ ਲਈ, ਸਰਬ ਧਰਮਾਂ ਦੇ ਲੋਕਾਂ ਲਈ ਕੀ ਕੀਤਾ ਹੈ, ਜਿਹਨੂੰ ਇਹ ਅੱਤਵਾਦੀ ਕਹਿੰਦੇ ਰਹੇ ਹੈ। ਅੱਜ ਉਹਦਾ ਨਾਂ ਪੰਜਾਬ ਦੀਆਂ ਗਲੀਆਂ 'ਚ ਗੂੰਜਣ ਲੱਗ ਗਿਆ। ਅੱਜ ਉਹਦੇ ਨਾਂ ਤੇ ਵੋਟ ਪੈਣੀ ਸ਼ੁਰੂ ਹੋ ਗਈ ਹੈ ਤੇ ਇਸ ਲੀਡਰ ਤੇ ਸਮਝ ਗਏ ਹੋਣਗੇ ਕਿ ਮੈਂ ਕਿਹੜੇ ਸੰਤ ਦੀ ਗੱਲ ਕਰਦਾ, ਤੀਰ ਵਾਲੇ ਬਾਬੇ ਦੀ। ਕਦੇ ਸਮਾਂ ਹੁੰਦਾ ਸੀ ਉਹਦਾ ਡਰ ਦੇ ਕੇ ਲੋਕਾਂ ਨੂੰ ਪਾੜ ਕੇ ਇਹ ਆਪਣੀਆਂ ਸਰਕਾਰਾਂ ਬਣਾ ਜਾਂਦੇ ਸੀ, ਪਰ ਅੱਜ ਨਹੀਂ ਇੱਥੇ ਹੁਣ ਚੱਲਣਾ। ਇੱਥੇ ਹੁਣ ਸਿੱਖੀ ਦਾ ਬੋਲਬਾਲਾ ਚੱਲਣਾ ਹੈ। ਦੋ ਸੀਟਾਂ ਦੇ ਰਿਜ਼ਲਟ ਪੰਜਾਬ ਦੇ ਲੋਕ ਪਹਿਲਾਂ ਦੇ ਚੁੱਕੇ ਐ, ਖਡੂਰ ਸਾਹਿਬ ਤੇ ਫਰੀਦਕੋਟ। ਤੀਜਾ ਰਿਜ਼ਲਟ ਦੇਣ ਜਾ ਰਹੇ ਐ ਤਰਨ ਤਾਰਨ ਦੇ ਵਿੱਚ। ਪੈਂਦੀਆਂ ਗੂੰਜਾਂ ਸਾਰੀਆਂ ਪਾਰਟੀਆਂ ਨੂੰ ਹੁਣ ਹੂੰਝਾ ਫੇਰ ਦੇਣਾ, ਕਿਉਂਕਿ ਉੱਥੇ ਸਿੱਖ ਧਰਮ ਦੀ ਪਿੱਠ ਤੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਲੋਕ ਆ ਕੇ ਖੜ ਗਏ ਐ ਕਿ ਧਰਮੀ ਬੰਦੇ, ਗੁਰਸਿੱਖ ਬੰਦੇ ਨੂੰ ਇਸ ਇਲਾਕੇ ਦੀ ਵਾਗਡੋਰ ਸੰਭਾਉਣੀ ਹੈ। ਤੇ ਸਾਰੇ ਲੋਕ ਹੁਣ ਇਕੱਠੇ ਹੋ ਚੁੱਕੇ ਐ। ਲੀਡਰਾਂ ਨੂੰ ਹੁਣ ਸਮਝ ਲੈਣਾ ਚਾਹੀਦਾ ਕਿ ਤੋਰੀ ਫੁਲਕਾ ਹੁਣ ਤੁਹਾਡਾ ਬਹੁਤਾ ਚਿਰ ਨਹੀਂ ਚੱਲਣਾ ਝੂਠ ਦਾ। ਹਾਂ, ਜੇ ਸੱਚ ਦੇ ਰਸਤੇ ਤੇ ਆਉਂਗੇ ਤੇ ਤੁਸੀਂ ਵੀ ਰਾਜ ਕਰ ਸਕਦੇ ਹੋ, ਤੇ ਜੇ ਝੂਠ ਤੇ ਆਉਂਗੇ, ਭਾਈਚਾਰਿਆਂ ਨੂੰ ਲੜਾਉਂਗੇ, ਤੇ ਹੁਣ ਤੁਹਾਡਾ ਸਿੱਕਾ ਨਹੀਂ ਚੱਲਣਾ, ਕਿਉਂਕਿ ਹੁਣ ਲੋਕ ਬੜੇ ਸਿਆਣੇ ਹੋ ਚੁੱਕੇ ਐ, ਸਮਝਦਾਰ ਹੋ ਚੁੱਕੇ ਐ। ਹੁਣ ਪਖੰਡੀਆਂ ਦੇ ਮਗਰ ਨਹੀਂ ਲੱਗਣਗੇ, ਪਖੰਡੀਆਂ ਮਗਰ ਲੱਗ ਕੇ ਵੋਟਾਂ ਨਹੀਂ ਪਾਉਣਗੇ। ਆਪਣੇ ਜ਼ਮੀਰ ਨੂੰ ਜਗਾ ਕੇ, ਆਪਣੇ ਢੰਗ ਨਾਲ, ਆਪਣੇ ਫਾਇਦੇ ਨਾਲ, ਆਪਣੇ ਕੌਮ ਦੇ ਹਿਸਾਬ ਨਾਲ ਲੋਕ ਵੋਟ ਪਾਉਣਗੇ।